ਲਓ ਜੀ, ਇਹਨੂੰ ਕਹਿੰਦੇ ਆ ਡਾਕਟਰ, ਇਹਦਾ ਨਾਂ ਹੈ ਬਲਜੀਤ ਕਾਲੇ ਦਾ ਨੌਜਵਾਨ ਰੇਡਰ ਹੈ। ਆਹ ਭੱਜਿਆ ਆਉਂਦਾ ਨੌਜਵਾਨ, ਪੁਆਇੰਟ ਲੈ ਕੇ ਕਾਲੇ ਦਾ।
ਜਿਹੋ ਜਿਹਾ ਨਾਂ ਹੈ ਉਹੋ ਜਿਹਾ ਨੌਜਵਾਨ ਦਾ ਸਰੀਰ ਹੈ ਸਿਕੰਦਰ, ਜਿਹੜਾ ਦੁਨੀਆ ਦਾ ਜੇਤੂ ਬਾਦਸ਼ਾਹ ਹੋਇਆ। ਇਹ ਨੌਜਵਾਨ ਕਬੱਡੀ ਦਾ ਜੇਤੂ ਬਾਦਸ਼ਾਹ ਬਣੇ ਨੇ। ਇੱਕ ਵਾਰ ਆਉਣ ਵਾਲੇ ਸਮੇਂ ਦੇ ਵਿੱਚ ਜਲਾਲ ਦਾ ਨੌਜਵਾਨ ਹੈ ਸਿਕੰਦਰ, ਜਿਹਨੇ ਅਜਮੇਰ ਜਲਾਲ ਵਾਂਗੂ ਰੇਡਾਂ ਪਾਉਣੀਆਂ।
ਆਓ ਪਿੱਛੇ ਹੱਕਾ ਬੈਕ ਗੇਅਰ ਦੇ ਵਿੱਚ ਜੌਨ ਡੀਅਰ ਟਰੈਕਟਰ, ਸਾਡਾ ਗੁਆਂਢੀ ਪਿੰਡ ਕਾਲੋਕੇ। ਲਓ ਜੀ, ਇਹਨੂੰ ਕਹਿੰਦੇ ਆ ਕਾਕੇ ਬਣੇ ਹੋਏ ਆ। ਕਾਕਾ ਕਾਰੀ ਸਾਰੀ ਵਾਲਾ ਨੌਜਵਾਨ, ਇੰਟਰਨੈਸ਼ਨਲ ਪੱਧਰ ਦਾ ਖਿਡਾਰੀ, ਤੇ ਕਾਕਾ ਠਿਕਰੀ ਵਾਲੀਆਂ ਨੌਜਵਾਨ ਜਿਹੜਾ ਬੜੇ ਵਧੀਆ ਜੱਫੇ ਲਾਉਂਦਾ ਸੀ। ਬਾਬਾ ਹਰਪ੍ਰੀਤ ਕਬਾਲੂ ਜੀ ਨੇ ਅਠਾਰਾਂ ਸਾਲ ਭਾਰਤੀ ਕਪਤਾਨੀ ਕੀਤੀ ਹੈ ਕਬੱਡੀ ਦੇ ਵਿੱਚ,
ਉਹਦਾ ਸ਼ਿਕਾਰਿਆ ਹੋਇਆ ਪੱਠਾ ਠਿਕਰੀ ਵਾਲੀਆ ਕਾਕਾ, ਤੇ ਆਹ ਕਾਕਾ ਕਾਲੋ ਕਹਿੰਦਾ ਨੌਜਵਾਨ ਪੁਆਇੰਟ ਆ ਗਿਆ। ਖਾਨਾ ਬਣਾ ਬਣਾ ਕਹਿੰਦਾ ਯਾਰ ਬਰਾੜ ਤੇ ਕੇਵਲ ਸੇਖਾ ਨਹੀਂ ਸੀ ਖੇਡ ਖੇਡ ਦਾ ਲੇਖਾ, ਕੇਵਲ ਲੋਕੋ ਤੇ ਕਲਮ
ਤੁਹਾਨੂੰ ਦੇਖਣ ਨੂੰ ਮਿਲਣਾ ਬਹੁਤ ਵਧੀਆ।
ਸਿਧਾਣਾ ਸਾਡਾ ਗੁਆਂਢੀ ਪਿੰਡ ਅਤੇ ਵਾਦਾ ਡੋਲ ਵਾਜੇ ਖਾਨੇ ਜਿਹੜਾ ਫਰੀਦਕੋਟ ਦੀ ਟੀਮ।
ਲਓ ਜੀ, ਉਧਰ ਦੇਖਦੇ ਕੀ ਕਰਦੀ ਹੈ। ਹਾਂ
ਗੱਡੀ ਨਹੀਂ ਕਰ ਸਾਈਡ ਤੇ ਹੋ।
ਲਓ ਜੀ, ਬਹੁਤ ਹੀ ਵਧੀਆ ਮੁਕਾਬਲਾ ਦੋਨਾਂ ਟੀਮਾਂ। ਇੱਕ ਸਾਡੇ ਗੁਆਂਢੀ ਪਿੰਡ ਕਾਲੋਕਿਆਂ ਦੀ ਟੀਮ, ਸਾਡੀ ਆਪਣੀ ਟੀਮ ਹੈ, ਜਿੱਥੋਂ ਦੇ ਦਰਸ਼ਕ ਵੀਰਾਂ ਨੇ ਭਰਵਾਂ ਸਹਿਯੋਗ ਦਿੱਤਾ ਇਸ ਟੂਰਨਾਮੈਂਟ ਵਾਸਤੇ। ਉਧਰ ਰੋਟੀ ਵਾਲੇ ਖਾਣੇ ਤੇ ਕੱਚੀ ਮਾਰੀ ਹੋਈ ਹੈ ਨੌਜਵਾਨ ਨੇ ਜਲਾਲ ਵਾਲੇ।
ਬਈ ਇਸ ਮੈਚ ਤੋਂ ਬਾਅਦ ਸਿਧਾਣਾ ਵਰਸਸ ਬਾਦਲ ਕੋਟ ਦਾ ਜਿਹੜਾ ਮੈਚ ਹੋਣਾ, ਉਸ ਤੋਂ ਬਾਅਦ ਬਈ ਪਚਵੰਜਾ ਕਿਲੋ ਵਾਲੇ ਹੈਪੀ
ਉਧਰ ਡਾਕਟਰ ਨਾਲ ਹੋ ਗਿਆ ਮੁਕਾਬਲਾ, ਡਾਕਟਰ ਭੱਜੀ ਆਉਂਦਾ। ਕਿਆ ਨੌਜਵਾਨ ਮਿਰਗਾ ਵਾਂਗੂ ਚੁੰਮੀਆਂ ਭਰਦੇ ਫਿਰਦੇ ਨੇ। ਆ ਡਾਈ ਮਾਰ ਕੇ ਦੋਨੇ ਮੋਟੇ ਪੱਟਾਂ ਤੋਂ ਕਾਬੂ ਕੀਤਾ,
ਉਹ ਛਡਾਉਣ ਦੀ ਕੋਸ਼ਿਸ਼ ਕਰਦਾ, ਉਹ ਨਹੀਂ ਸਾਡੀਆਂ ਤੀਹ ਸਕਿੰਟ ਦਾ ਸਮਾਂ ਬੀਤਿਆ, ਪੁਆਇੰਟ ਲਿਆ ਨੌਜਵਾਨ। ਸੌਰੀ, ਕਹਿੰਦੇ ਜੀ ਇਤਰਾਜ਼ ਆਇਆ ਹੋਇਆ। ਠੀਕ ਹੈ, ਅੱਧਾ ਪੁਆਇੰਟ ਭਾਵੇਂ ਵਾਧਾ ਕਰੋ ਕਹਿੰਦਾ, ਚਲੋ ਵੱਖਰੀ ਗੱਲ ਆ। ਉਹਨਾਂ ਨੇ ਇਤਰਾਜ਼ ਕੀਤਾ ਸੀ, ਇਤਰਾਜ਼ ਦਾ ਫੈਸਲਾ ਸਿੱਧੂ ਸਾਹਿਬ।